ਗਹਿਣੇ ਵੇਖ ਕੇ ਤੇ ਆਕਾਰ ਵੇਖ ਕੇ ਕਹਿ ਤਾ ਕਿ ਮੈਂ ਸੌਖੀ ਵੱਸਦੀ ਆਂ, ਕਿ ਮੈਂ ਸੌਖੀ ਵੱਸਦੀ ਆਂ। ਰੀਤਾਂ ਦੀ ਬਰਛੀ ਨੇ ਸਾਡੇ ਕਤਲ ਪਿਆਰ ਨੂੰ ਕਰਿਆ, ਦੇਣੇ ਕੀ ਦਿਲਾਸੇ ਸੀ, ਤੈਥੋਂ ਆ ਕੁਝ ਚੰਦਰਿਆ ਸਰਿਆ। ਦੇਣੇ ਕੀ ਦਿਲਾਸੇ ਸੀ, ਤੈਥੋਂ ਆ ਕੁਝ ਚੰਦਰਿਆ ਸਰਿਆ। ਵੇ ਕਰ ਚੇਤੇ ਵਾਅਦਿਆਂ ਨੂੰ, ਹਾਏ, ਚੇਤੇ ਵਾਅਦਿਆਂ ਨੂੰ, ਬੇਵਫਾ ਖੁਦ ਨੂੰ ਦੱਸਦੀ ਆਂ। ਗਹਿਣੇ ਵੇਖ ਕੇ ਕਹਿ ਤਾ ਕਿ ਮੈਂ ਸੌਖੀ ਵੱਸਦੀ ਆਂ, ਕਿ ਮੈਂ ਸੌਖੀ ਵੱਸਦੀ ਆਂ। ਰਮੇਸ਼ ਬਰੇਟੇ ਵਾਲਿਆ, ਨਿਕਲੀ ਮਾੜੀ ਕਿਸਮਤ ਮੇਰੀ, ਮਾਹੀ ਨਾਲ ਨਹੀਂ ਆਉਂਦਾ, ਦੂਜੀ ਪਿੰਡ ਪੇਕਿਆਂ ਦੇ ਫੇਰੀ। ਵੇ ਆ ਨਾਲ ਨਹੀਂ ਆਉਂਦਾ, ਦੂਜੀ ਪਿੰਡ ਪੇਕਿਆਂ ਦੇ ਫੇਰੀ। ਵੇ ਮੈਂ ਫੋੜਾ ਕੂਹਣੀ ਦਾ, ਵੇ ਹਾਏ, ਫੋੜਾ ਕੂਹਣੀ ਦਾ, ਦਿਨ ਰਾਤੀਂ ਰਸਦੀ ਆਂ। ਗਹਿਣੇ ਵੇਖ ਕੇ ਤੇ ਆਕਾਰ ਵੇਖ ਕੇ ਕਹਿ ਤਾ ਕਿ ਮੈਂ ਸੌਖੀ ਵੱਸਦੀ ਆਂ, ਕਿ ਮੈਂ ਸੌਖੀ ਵੱਸਦੀ ਆਂ। ਸੱਸ ਸਹੁਰੇ ਨਣਦਾਂ ਤੋਂ ਮੈਨੂੰ ਮਿਲਦਾ ਪਿਆਰ ਬਥੇਰਾ, ਮਾਹੀ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ। ਨੀ ਆ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ। ਫੂਕਾਂ ਕੀ ਹਵੇਲੀਆਂ ਨੂੰ, ਹਾਏ, ਕੀ ਹਵੇਲੀਆਂ ਨੂੰ, ਅੰਦਰੋਂ ਅੰਦਰ ਹੀ ਮੱਚਦੀ ਆਂ। ਗਹਿਣੇ ਵੇਖ ਕੇ ਕਹਿ ਤਾ ਕਿ ਮੈਂ ਸੌਖੀ ਵੱਸਦੀ ਆਂ, ਹਾਏ, ਸੌਖੀ ਵੱਸਦੀ ਆਂ।
ਕਿਆ।